ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਮੱਤ ਤੇ ਪੜਦਾ ਵੀਡੀਓ ਵੇਖੀ ਹੈ ਕਿ ਸੰਦੀਪ ਨੇ ਕਹਿ ਦਿੱਤਾ ਸੀ ਕਿ ਆਪਣੀ ਅਲੱਗ-ਅਲੱਗ ਰੋਟੀ ਬਣਾਓ ਤੇ ਵਿੱਕੀ ਤੇ ਪ੍ਰੀਤ ਅਲੱਗ ਰੋਟੀ ਬਣਾਉਣ ਲੱਗ ਗਈ ਤੇ ਸੰਦੀਪ ਤੇ ਕਵਲ ਅਲੱਗ ਰੋਟੀ ਬਣਾਉਣ ਲੱਗ ਪਏ। ਤੇ ਪ੍ਰੀਤ ਵਿੱਕੀ ਨੂੰ ਕਹਿ ਰਹੀ ਹੈ ਕਿ ਜੇ ਤੁਸੀਂ ਕਹੋ ਤਾਂ ਮੈਂ ਦੀਦੀ ਨਾਲ ਗੱਲ ਕਰਕੇ ਦੇਖਾਂ ਕਿ ਆਪਾਂ ਇਕੱਠੇ ਰੋਟੀ ਬਣਾਇਆ ਕਰੀਏ। ਤੇ ਵਿੱਕੀ ਉਸ ਨੂੰ ਕਹਿ ਦਿੰਦਾ ਕਿ ਕੋਈ ਗੱਲ ਨਹੀਂ, ਤੂੰ ਗੱਲ ਕਰਕੇ ਦੇਖ ਲੈ, ਪਰ ਮੇਰਾ ਨਹੀਂ ਦਿਲ ਮੰਨਦਾ ਕਿ ਉਹਨੇ ਮੰਨਣਾ ਵਾ। ਤੇ ਦੂਜੀ ਦੌਰ ਜੋ ਸੋਨੂ ਤੇ ਉਸਦੀ ਮੰਮੀ ਆ ਤੋਂ ਗੱਲਾਂ ਕਰ ਰਹੇ ਆ ਕਿ ਸੋਨੂ ਦੀ ਮੰਮੀ ਬਹੁਤ ਜ਼ਿਆਦਾ ਬਿਮਾਰ ਹੋ ਰਹੀ ਹੈ ਤੇ ਸੋਨੂ ਕਹਿ ਰਿਹਾ ਕਿ ਆ ਪਿੰਡ ਵਿੱਚ ਕਿਵੇਂ ਦੱਸੀਏ ਕਿ ਲੋਕ ਬਹੁਤ ਗੱਲਾਂ ਕਰ ਰਹੇ ਆ। ਤਾਂ ਜੀਤਾ ਕਹਿ ਰਹੀ ਆ ਕਿ ਦੱਸਣਾ ਤਾਂ ਪੈਣਾ ਹੀ ਆ, ਕਿਉਂਕਿ ਕਿੰਨਾ ਟਾਈਮ ਆਪਾਂ ਪਰਦਾ ਰੱਖਾਂਗੇ ਲੋਕਾਂ ਕੋਲੋਂ, ਕਿਉਂਕਿ ਦੂਜੀ ਔਰ ਵਿਆਹ ਵੀ ਰੱਖਿਆ ਹੋਇਆ ਹੈ ਉਹਨਾਂ ਨੇ, ਜਿਵੇਂ ਪ੍ਰੀਤ ਦਾ ਵਿਆਹ ਰੱਖਿਆ ਹੋਇਆ ਸੀਗਾ। ਤੇ ਉਹ ਕਹਿੰਦੀ ਹੈ ਕਿ ਇਸ ਦਾ ਜਿਉਂਦੀ ਦਾ ਹੀ ਭੋਗ ਪਾ ਦਿੱਤੋ ਤੇ ਲੋਕਾਂ ਨੂੰ ਪਤਾ ਲੱਗ ਹੀ ਜਾਵੇਗਾ ਕਿ ਉਹ ਮਰ ਗਈ। ਤੇ ਦੂਜੀ ਔਰ ਵਿੱਕੀ ਸੱਚ ਘੜ ਰਿਹਾ, ਆਪਦੀ ਮੰਮੀ ਨੂੰ ਕਹਿ ਰਿਹਾ ਕਿ ਪ੍ਰੀਤ ਨੂੰ ਆਪਾਂ ਕੁਛ ਨਹੀਂ ਪਾਇਆ, ਆਪਾਂ ਕੋਈ ਗੋਲਡ ਦੀ ਚੀਜ਼ ਪਾ ਦਈਏ। ਤਾਂ ਉਸਦੀ ਮੰਮੀ ਕਹਿ ਰਹੀ ਕੀ ਪਾਈਏ? ਉਹ ਕਹਿ ਦਿੰਦਾ, ਮੰਮੀ ਤੂੰ ਜਿਹੜੀਆਂ ਵਾਲੀਆਂ ਤੇਰੇ ਪਾਈਆਂ ਹੋਈਆਂ, ਇਹੀ ਵਾਲੀਆਂ ਤੂੰ ਪਾ ਦੇ। ਉਹ ਕਹਿੰਦੀ ਕਿ ਨਹੀਂ, ਇਹ ਤੇਰੇ ਪਾਪਾ ਦੀ ਆਖਰੀ ਨਿਸ਼ਾਨੀ ਆ। ਤਾਂ ਉਹ ਕਹਿੰਦਾ ਕੋਈ ਗੱਲ ਨਹੀਂ, ਆਖਰੀ ਨਿਸ਼ਾਨੀ ਨੂੰ ਕੋਈ ਨਹੀਂ, ਪਾਪਾ ਕਿਹੜਾ ਦੇਖ ਰਿਹਾ ਵਾ, ਤੂੰ ਪਾ ਦੇ, ਕੁਛ ਨਹੀਂ, ਤੂੰ ਆਹ ਨਿੱਕੀ ਨੂੰਹ ਨਾ ਬਣਾ ਕੇ ਰੱਖਿਆ ਕਰ। ਦੂਜੇ ਪਾਸੇ ਸੋਨੂੰ ਪੱਗ ਬੰਨ੍ਹਣ ਲੱਗਦਾ ਤਾਂ ਜੀਤਾ ਉਸ ਨੂੰ ਪੱਗ ਦਿੰਦੀ ਹੈ ਕਿ ਤੂੰ ਪੱਗ ਬੰਨ੍ਹ ਲਾ, ਤੇ ਉਸ ਨੂੰ ਪੱਗ ਨਹੀਂ ਬੰਨ੍ਹੀ ਜਾਂਦੀ ਕਿਉਂਕਿ ਉਸ ਸੋਨੂ ਨੂੰ ਯਾਦ ਆ ਜਾਂਦੀ ਹੈ ਕਿ ਪ੍ਰੀਤ ਉਸ ਦੀ ਲੜ ਦੀ ਪੂਣੀ ਕਰਾਉਂਦੀ ਹੁੰਦੀ ਸੀ। ਤਾਂ ਉਸ ਨੂੰ ਪੁਰਾਣੀਆਂ ਗੱਲਾਂ ਦਾ ਚੇਤਾ ਆ ਜਾਂਦਾ ਹੈ ਕਿ ਕਿਵੇਂ ਮੇਰੀ ਭੈਣ ਮੇਰੇ ਨਾਲ ਪਿਆਰ ਨਾਲ ਗੱਲਾਂ ਕਰਦੀ ਹੁੰਦੀ ਸੀ ਤੇ ਕਿਵੇਂ ਪੱਗ ਮੇਰੀ ਠੀਕ ਕਰਦੀ ਹੁੰਦੀ ਸੀ ਤੇ ਅੱਜ ਉਸੇ ਪੱਗ ਨੂੰ ਰੋ ਕੇ ਚਲੀ ਗਈ। ਫਿਰ ਜੀਤਾ ਉਸ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਇੰਨਾ ਨਾ ਸੋਚੋ, ਆਪਾਂ ਨੂੰ ਜਿਵੇਂ ਉਹ ਆਪਾਂ ਨੂੰ ਮਾਰ ਕੇ ਚਲੀ ਗਈ, ਤੁਸੀਂ ਵੀ ਉਹਨੂੰ ਆਪਣੇ ਮਨ 'ਚੋਂ ਕੱਢ ਦਿਓ, ਤੁਸੀਂ ਵੀ ਉਸਦੀਆਂ ਯਾਦਾਂ ਨੂੰ ਭੁਲਾ ਦਿਓ। ਪਰ ਸੋਨੂੰ ਕਹਿੰਦਾ ਕਿਵੇਂ ਭੁਲਾਈਏ, ਭੁਲਾਇਆ ਨਹੀਂ ਜਾਂਦਾ। ਤੇ ਜੀਤਾ ਉਸ ਨੂੰ ਕਹਿੰਦੀ ਹੈ ਕਿ ਭੁਲਾਉਣਾ ਪੈਣਾ ਹੈ, ਕਿੰਨਾ ਕੁ ਟਾਈਮ ਇਹ ਸੋਚ ਕੇ ਤੁਸੀਂ ਬਿਮਾਰ ਹੁੰਦੇ ਰਹੋਗੇ, ਮੰਮੀ ਵੀ ਬਿਮਾਰ ਹੋਈ ਪਈ ਹੈ, ਜੇ ਤੁਸੀਂ ਹੋਗੇ ਤਾਂ ਘਰੇ ਕੌਣ ਘਰ ਨੂੰ ਦੇਖੂਗਾ? ਤੇ ਫਿਰ ਸੋਨੂੰ ਉੱਤੇ ਜੀਤਾ ਦੀਆਂ ਗੱਲਾਂ ਦਾ ਅਸਰ ਹੋ ਜਾਂਦਾ ਹੈ ਤੇ ਸੋਨੂੰ ਫਿਰ ਜੋ ਪ੍ਰੀਤ ਦੀਆਂ ਜੋ ਚੀਜ਼ਾਂ ਹੁੰਦੀਆਂ ਵਾ ਸਾਰੀਆਂ ਉਸ ਨੂੰ ਇਕੱਠੀਆਂ ਕਰ ਲੈਂਦਾ ਹੈ ਤੇ ਜਦੋਂ ਅਲਮਾਰੀ ਕੋਲ ਜਾਂਦਾ ਤੇ ਉਸ ਵਿੱਚ ਉਸ ਦੀ ਪ੍ਰੀਤ ਤੇ ਸੋਨੂੰ ਦੀ ਫੋਟੋ ਪਈ ਹੁੰਦੀ ਹੈ ਤੇ ਉਹ ਫੋਟੋ ਨੂੰ ਦੇਖ ਕੇ ਰੋਣ ਲੱਗ ਜਾਂਦਾ। ਤੇ ਦੂਜੇ ਪਾਸੇ ਉਹ ਵਿਹੜੇ ਵਿੱਚ ਜਾ ਕੇ ਉਸ ਦੇ ਸਾਰੇ ਲੀੜੇ ਕੱਪੜੇ, ਉਸ ਦੀਆਂ ਸਾਰੀਆਂ ਚੀਜ਼ਾਂ ਨੂੰ ਜਾ ਕੇ ਅੱਗ ਲਾ ਦਿੰਦਾ ਹੈ। ਉਹ ਕਹਿੰਦਾ ਕਿ ਮੈਂ ਘਰੇ ਕੋਈ ਵੀ ਚੀਜ਼ ਨਹੀਂ ਵੇਖਣੀ ਜਿਸ ਦੇ ਨਾਲ ਸਾਨੂੰ ਪ੍ਰੀਤ ਦੀ ਯਾਦ ਆਵੇ। ਸਾਰਾ ਪਰਿਵਾਰ ਹੀ ਬਹੁਤ ਸਦਮੇ ਦੇ ਵਿੱਚ ਹੈ ਕਿਉਂਕਿ ਪ੍ਰੀਤ ਨੇ ਬਿਲਕੁਲ ਵੀ ਨਹੀਂ ਸੋਚਿਆ ਕਰਨ ਲੱਗੀ ਨੇ ਕਿ ਵੀ ਮੈਂ ਕੀ ਕਰ ਰਹੀ ਹਾਂ, ਉਸ ਨੂੰ ਪੂਰਾ ਇੱਜ਼ਤ ਦਾ ਫਿਕਰ ਨਹੀਂ। ਤੇ ਸੋਨੂੰ ਤੇ ਜੀਤਾ ਨੇ ਉਸ ਦੀਆਂ ਸਾਰੀਆਂ ਚੀਜ਼ਾਂ ਨੂੰ ਮਚਾ ਦਿੱਤਾ। ਮੰਨ ਲਓ ਕਿ ਜਿਉਂਦੀ ਦਾ ਹੀ ਉਸ ਦਾ ਭੋਗ ਪਾ ਦਿੱਤਾ ਕਿ ਅੱਜ ਤੋਂ ਬਾਅਦ ਜ਼ਿਕਰ ਨਹੀਂ ਹੋਣਾ ਚਾਹੀਦਾ। ਸੋਨੂੰ ਕਹਿੰਦਾ ਪ੍ਰੀਤ ਨੂੰ ਕੋਈ ਯਾਦ ਨਹੀਂ ਕਰੂਗਾ, ਕਿਸੇ ਨੇ ਵੀ ਪ੍ਰੀਤ ਦਾ ਜ਼ਿਕਰ ਨਹੀਂ ਕਰਨਾ। ਤੇ ਇਹ ਕਰਕੇ ਉਹ ਅੰਦਰ ਚਲੇ ਜਾਂਦੇ ਆ ਤੇ ਅੱਜ ਤੋਂ ਬਾਅਦ ਉਹ ਕਹਿੰਦੇ ਆ ਕਿ ਸਾਡੇ ਲਈ ਮਰ ਗਈ ਪ੍ਰੀਤ ਤੇ ਪ੍ਰੀਤ ਲਈ ਅਸੀਂ ਮਰ ਗਏ।